ਦੋਸਤੋ, Punjabi Tabsra ਤੇ ਤੁਹਾਡਾ ਸਵਾਗਤ। ਤੇ ਅੱਜ ਆਪਾਂ ਗੱਲ ਕਰਾਂਗੇ ਪਹਿਲੇ ਸਮਿਆਂ ਦੇ ਵਿਆਹਾਂ ਦੀ ਤੇ ਉਸ ਸਮੇਂ ਦੇ ਵਿਚੋਲਿਆਂ ਦੀ, ਜਿਸ ਨੂੰ ਅਸੀਂ ਵਿੱਚ ਓਹਲਾ ਵੀ ਕਹਿ ਦਿੰਦੇ ਹਾਂ। ਬਾਕੀ ਦੋਸਤੋ, ਦੋ ਪਰਿਵਾਰਾਂ ਨੂੰ ਮਿਲਾਉਣਾ ਬਹੁਤ ਹੀ ਪੁੰਨ ਵਾਲਾ ਕੰਮ ਹੁੰਦਾ ਹੈ। ਤੇ ਜਦੋਂ ਅਸੀਂ ਅੱਜ ਤੋਂ ਵੀਹ ਤੋਂ ਪੱਚੀ ਸਾਲ ਪਹਿਲਾਂ ਦੇ ਸਮੇਂ ਵੱਲ ਜਾਂਦੇ ਹਾਂ ਦੋਸਤੋ, ਲੋੜਾਂ ਲੋਕਲ ਹੁੰਦੀਆਂ ਸੀ ਤੇ ਰਿਸ਼ਤੇ ਵੀ ਸਥਾਨਕ ਹੁੰਦੇ ਸੀ। ਤੁਸੀਂ ਨਿਗਾਹ ਮਾਰੋ, ਤੁਹਾਡੇ ਪਿੰਡਾਂ ਦੇ ਵਿੱਚ ਆਸੇ-ਪਾਸੇ ਪੰਦਰਾਂ ਵੀਹ ਕੋਹ ਤੇ ਜਾਂ ਵੀਹ ਪੱਚੀ ਤੀਹ ਕਿਲੋਮੀਟਰ ਦੇ ਏਰੀਆ ਦੇ ਵਿੱਚ ਹੀ ਜ਼ਿਆਦਾਤਰ ਰਿਸ਼ਤੇ ਹੁੰਦੇ ਸੀ। ਤੇ ਜਾਂ ਤੁਸੀਂ ਜੇ ਨਿਗਾਹ ਮਾਰੋ ਤਾਂ ਤੁਹਾਡੇ ਪਿੰਡ ਦੇ ਇੱਕੋ ਪਿੰਡ ਦੇ ਵਿੱਚ ਬਹੁਤ ਸਾਰੇ ਮੁੰਡੇ ਵਿਆਹੇ ਜਾਂਦੇ ਸਨ, ਕਿਉਂਕਿ ਉਸ ਸਮੇਂ ਲੋਕਾਂ ਦੇ ਵਿੱਚ ਮੋਹ, ਇਤਫਾਕ ਤੇ ਪਿਆਰ ਸੀ ਤੇ ਹਰ ਬੰਦਾ ਬੰਦੇ ਨਾਲ ਜੁੜਿਆ ਹੋਇਆ ਸੀ ਤੇ ਉਹ ਕਿਸੇ ਨੂੰ ਜੋੜਨਾ, ਕਿਸੇ ਪਰਿਵਾਰ ਨੂੰ ਮਿਲਾਉਣਾ ਇੱਕ ਪਵਿੱਤਰ ਕਾਰਜ ਸਮਝਦਾ ਸੀ। ਪਰ ਦੋਸਤੋ, ਅੱਜ ਕੱਲ੍ਹ ਜੋੜਨ ਨਾਲੋਂ ਤੋੜਨ ਵਾਲੇ ਜ਼ਿਆਦਾ ਹੋ ਗਏ। ਦੋਸਤੋ, ਉਹ ਸਮਾਂ ਸੀ ਜਦੋਂ ਬੰਦੇ ਤੇ ਇਤਬਾਰ ਸੀ, ਬੰਦੇ ਤੇ ਵਿਸ਼ਵਾਸ ਸੀ, ਕਈਆਂ ਗੱਲਾਂ ਸੱਚੀਆਂ ਹੁੰਦੀਆਂ ਸੀ, ਪੱਕੀਆਂ ਹੁੰਦੀਆਂ ਸੀ। ਪਰ ਦੋਸਤੋ, ਅੱਜ ਕੱਲ੍ਹ ਜਿਵੇਂ ਅਸੀਂ ਪਹਿਲਾਂ ਕਿਹਾ ਕਿ ਸਾਡੇ ਬੱਚੇ ਕੈਨੇਡਾ, ਅਮਰੀਕਾ ਤੱਕ ਫੈਲ ਗਏ ਤੇ ਲੋੜਾਂ ਸਾਡੀਆਂ ਅੰਤਰਰਾਸ਼ਟਰੀ ਹੋ ਗਈਆਂ। ਵਿਆਹ ਦੇ ਸਮੇਂ ਇਹ ਨਹੀਂ ਦੇਖਿਆ ਜਾਂਦਾ ਕਿ ਜੇ ਆਪਣੇ ਉਸ ਘਰ ਦੇ ਵਿੱਚ ਪਹਿਲਾਂ ਇੱਕ ਰਿਸ਼ਤੇਦਾਰੀ ਆ ਤੇ ਜੇ ਹੋਰ ਰਿਸ਼ਤੇਦਾਰੀ ਜੁੜ ਜੂ ਤੇ ਦੁੱਖ ਸੁੱਖ ਦੇ ਵਿੱਚ ਜਾਣਾ ਆਉਣਾ ਸੌਖਾ ਹੋਊਗਾ, ਕਿਉਂਕਿ ਪਹਿਲਾਂ ਸਾਧਨ ਘੱਟ ਹੁੰਦੇ ਸੀ ਜਾਣ ਆਉਣ ਦੇ, ਗੱਲ ਕਰਨ ਦੇ, ਤਾਂ ਇਹ ਪਹਿਲ ਦਿੱਤੀ ਜਾਂਦੀ ਸੀ ਕਿ ਜਿੱਥੇ ਆਪਣਾ ਪਹਿਲਾਂ ਰਿਸ਼ਤਾ ਜੁੜਿਆ ਹੋਇਆ ਹੈ, ਕਿਉਂਕਿ ਉਹ ਪਰਿਵਾਰ ਦੇਖਿਆ ਭਾਲਾ ਵੀ ਹੁੰਦਾ ਸੀ, ਉਹਨਾਂ ਪਰਿਵਾਰਾਂ ਦੀਆਂ ਆਦਤਾਂ ਜਾਂ ਉਹਨਾਂ ਪਰਿਵਾਰਾਂ ਦੇ ਨਾਲ ਵਿਚਰੇ ਹੁੰਦੇ ਸੀ। ਪਰ ਅਜੋਕੇ ਸਮੇਂ ਦੇ ਵਿੱਚ ਦੋਸਤੋ, ਜਦੋਂ ਜਹਾਜ਼ਾਂ ਨੇ, ਮਹਿੰਗੀਆਂ ਕਾਰਾਂ ਨੇ, ਮੋਬਾਈਲ ਫੋਨਾਂ ਨੇ ਜਿਹੜੀਆਂ ਦੂਰੀਆਂ ਸਾਡੀਆਂ ਉਹ ਘੱਟ ਕਰਤੀਆਂ, ਤਾਂ ਅੱਜ ਕੱਲ੍ਹ ਵਿਆਹ ਦੇ ਲਈ ਮੈਟਰੀਮੋਨੀਅਲ ਹੁੰਦਾ ਸੀ। ਪਹਿਲਾਂ ਤਾਂ ਅਖਬਾਰਾਂ ਦੇ ਰਾਹੀਂ ਵਿਆਹ ਹੁੰਦੇ ਸੀ ਤੇ ਅੱਜ ਕੱਲ੍ਹ ਤਾਂ ਦੋਸਤੋ ਸ਼ਹਿਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਅਸੀਂ ਆਮ ਦੇਖਦੇ ਹਾਂ ਕਿ ਐਡਵਰਟੀਜ਼ਮੈਂਟ ਆਉਂਦੀਆਂ ਨੇ ਕਿ ਫਲਾਨਾ ਮੁੰਡਾ ਜਾਂ ਫਲਾਂ ਕੁੜੀ ਪੀ ਆਰ ਜਾਂ ਨੌਕਰੀ ਕਰਦੀ, ਉਸ ਲਈ ਵਰ ਦੀ ਲੋੜ ਹੈ, ਮੁੰਡੇ ਲਈ ਕੰਨਿਆ ਦੀ ਲੋੜ ਹੈ। ਤਾਂ ਦੋਸਤੋ, ਉਸ ਦੇ ਵਿੱਚ ਸਾਡੀਆਂ ਕੁਛ ਵੱਖਰੀਆਂ ਸਪੈਸ਼ਲ ਲੋੜਾਂ ਹੁੰਦੀਆਂ ਨੇ ਕਿ ਕੁੜੀ ਜੀ ਨੌਕਰੀ ਕਰਦੀ ਹੋਵੇ, ਕੁੜੀ ਦੀ ਹਾਈਟ ਇੰਨੀ ਹੋਵੇ, ਮੁੰਡੇ ਦਾ ਮੁੰਡਾ ਪੱਗ ਬੰਨ੍ਹਦਾ ਹੋਵੇ, ਜਾਂ ਇਸ ਤਰ੍ਹਾਂ ਦੀਆਂ ਵੱਖੋ ਵੱਖਰੀਆਂ ਲੋੜਾਂ ਹੁੰਦੀਆਂ ਨੇ। ਪਰ ਦੋਸਤੋ, ਇਹਨਾਂ ਜਿਹੜੇ ਇਹ ਇਸ ਤਰ੍ਹਾਂ ਦੇ ਰਿਸ਼ਤੇ ਹੁੰਦੇ ਨੇ, ਅਸੀਂ ਕਹਿ ਲਈਏ ਜਿਹੜੇ ਮਨੀ ਲੈ ਕੇ, ਪੈਸੇ ਲੈ ਕੇ ਰਿਸ਼ਤੇ ਕਰਾਉਂਦੇ ਨੇ, ਕਿਉਂਕਿ ਅੱਜ ਕੱਲ੍ਹ ਤਾਂ ਮੈਂ ਸੁਣਿਆ ਵੀ ਪੰਜ ਪੰਜ ਲੱਖ ਰੁਪਈਏ ਤੱਕ ਵੀ। ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਯਾਰ ਤੈਨੂੰ ਠੈਨੀ ਭਰ ਜਾਂ ਤੋਲਾ ਭਰ ਦਾ ਭਾਈ ਕੜਾ ਪਾਵਾਂਗੇ, ਠੈਨੀ ਭਰ ਦੀ ਛਾਂਪ ਪਾਵਾਂਗੇ, ਮੁੰਦਰੀ ਪਾਵਾਂਗੇ। ਪਰ ਅਜੋਕੇ ਸਮੇਂ 'ਚ ਦੋਸਤੋ ਪਹਿਲਾਂ ਤੈਅ ਹੁੰਦਾ ਵੀ ਜੀ ਦਸ ਪੇਟੀਆਂ ਲਵਾਂਗੇ, ਤੇ ਦੋਸਤੋ ਪੇਟੀ ਉਹ ਕੀ ਕਹਿੰਦੇ ਆ ਪੰਜਾਹ ਹਜ਼ਾਰ ਦੀ ਗੁੱਟੀ ਨੂੰ ਕਿ ਪੰਜ ਲੱਖ ਰੁਪਈਆ ਲਵਾਂਗੇ। ਤੇ ਜਿਹੜੇ ਇਸ ਤਰ੍ਹਾਂ ਦੇ ਰਿਸ਼ਤੇ ਹੋਏ ਹੁੰਦੇ ਨਾ, ਫਿਰ ਜਦੋਂ ਵਿਆਹ ਹੋ ਜਾਂਦਾ ਉਸ ਤੋਂ ਬਾਅਦ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ।
ਉਹਨਾਂ ਦਾ ਕੰਮ ਤਾਂ ਕੇਵਲ ਆਪਣਾ ਪੈਸਾ ਵਸੂਲਣਾ ਹੁੰਦਾ ਹੈ। ਇਸੇ ਕਰਕੇ ਦੋਸਤੋ, ਅੱਜ ਕੱਲ੍ਹ ਜਦੋਂ ਵਿਆਹ ਤੋਂ ਬਾਅਦ ਕੋਈ ਭਾਂਡੇ ਖੜਕ ਜਾਂਦੇ ਨੇ, ਕੋਈ ਦਿੱਕਤ ਆ ਜਾਂਦੀ ਆ, ਤਾਂ ਉੱਥੇ ਨਾਲ ਖੜ੍ਹਨ ਵਾਲਾ ਕੋਈ ਰਿਸ਼ਤੇਦਾਰ, ਭੈਣ ਭਾਈ ਜਾਂ ਖੂਨ ਦੇ ਰਿਸ਼ਤੇ ਦੇ ਵਿੱਚੋਂ ਕੋਈ ਨਹੀਂ ਹੁੰਦਾ। ਅਤੇ ਜਿਹੜੇ ਇਹ ਵਿਚੋਲੇ ਇਸ ਤਰ੍ਹਾਂ ਦੇ ਹੁੰਦੇ ਨੇ, ਦੋ ਦੋ ਲੱਖ, ਚਾਰ ਚਾਰ ਲੱਖ ਕੇ ਲੈ ਕੇ ਰਿਸ਼ਤਾ ਕਰਵਾਉਣ ਵਾਲੇ, ਇਹ ਫਿਰ ਉਦੋਂ ਲੱਭਿਆ ਵੀ ਨਹੀਂ ਲੱਭਦੇ। ਬਾਕੀ ਦੋਸਤੋ, ਵਿਆਹ ਜਿਹੜਾ ਬਹੁਤ ਪਵਿੱਤਰ ਬੰਧਨ ਆ। ਜੇ ਅਸੀਂ ਸਿੱਖ ਧਰਮ ਦੀ ਗੱਲ ਕਰੀਏ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਲਾਵਾਂ ਲੈ ਕੇ ਗੁਰਬਾਣੀ ਦਾ ਪਾਠ ਅਸੀਂ ਇੱਕ ਰਿਸ਼ਤਾ ਜੋੜਦੇ ਹਾਂ ਅਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਰਿਸ਼ਤੇ ਲੰਬੇ ਹੋਣ। ਪਰ ਅਜੋਕੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੰਦੇ ਦੀ ਜਿਹੜੀ ਲੋੜਾਂ ਕਹਿ ਲਈਏ, ਲੋਭ ਕਹਿ ਲਈਏ ਜਾਂ ਮਟੀਰੀਅਲ ਦੌੜ ਆ, ਉਹ ਇਸ ਹੱਦ ਤੱਕ, ਇਸ ਕਦਰ ਤੱਕ ਵੱਧ ਗਈ ਕਿ ਰਿਸ਼ਤੇ ਆ ਜਿਹੜੇ ਉਹ ਤੜਕ ਤੜਕ ਕਰਕੇ ਟੁੱਟ ਰਹੇ ਨੇ। ਪਹਿਲਾਂ ਅਸੀਂ ਗੱਲ ਕਰਦੇ ਹੁੰਦੇ ਸੀ ਪੱਛਮ ਦੇ ਵਿੱਚ ਵੀ ਉੱਥੋਂ ਦੀ ਜਿਹੜੀ ਡਿਵੋਰਸ ਰੇਟ ਆ, ਪਹਿਲਾਂ ਮੈਂ ਪੜ੍ਹ ਰਿਹਾ ਸੀ ਕੱਲ੍ਹ ਪੁਰਤਗਾਲ ਦੇ ਵਿੱਚ ਪਚਾਸੀ ਪ੍ਰਤੀਸ਼ਤ, ਡੈਨਮਾਰਕ ਦੇ ਵਿੱਚ, ਤਾਂ ਉੱਥੇ ਇੱਕ ਆਮ ਆ। ਪਰ ਆਪਣੇ ਸਮਾਜਿਕ ਤੌਰ 'ਤੇ ਅਸੀਂ ਇੱਕ ਦੂਜੇ ਨਾਲ, ਰਿਸ਼ਤੇਦਾਰ ਭੈਣ ਭਾਈਆਂ ਨਾਲ ਇੰਨਾ ਕੁ ਜੁੜੇ ਹੋਏ ਹਾਂ ਕਿ ਇਹ ਸੰਬੰਧ ਸਾਰੀ ਉਮਰ ਦਾ ਹੁੰਦਾ ਹੈ। ਅਤੇ ਖੈਰ ਦੋਸਤੋ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਆ, ਉਹ ਇਹੀ ਇਹਦਾ ਮੈਸੇਜ, ਉਦੇਸ਼ ਇਹੀ ਆ ਕਿ ਜਦੋਂ ਅਸੀਂ ਜੋੜਾ ਜੁੱਤੀ ਲੈਂਦੇ ਹਾਂ ਅਤੇ ਜੇ ਅੱਧਾ ਨੰਬਰ ਵੱਧ ਆ ਜੇ, ਫਿਰ ਉਹ ਚੁੱਭਦਾ ਰਹਿੰਦਾ, ਅਤੇ ਜੇ ਉਹ ਚੁੱਭੇ ਤਾਂ ਅਸੀਂ ਕੀ ਕਰਦੇ ਹਾਂ ਅਖੀਰ ਨੂੰ ਵੀ ਯਾਰ ਕੋਈ ਨਹੀਂ, ਪੰਜ ਸੱਤ ਹਜ਼ਾਰ ਰੁਪਈਆ ਲੱਗਿਆ, ਕੋਈ ਆਪਾਂ ਸ਼ੂਜ਼ ਜਾਂ ਜੋੜੇ ਹੋਰ ਲੈ ਲਓ। ਪਰ ਦੋਸਤੋ, ਵਿਆਹ ਦੇ ਮਸਲੇ ਦੇ ਵਿੱਚ ਇਹ ਇੱਕ ਅਜਿਹਾ ਸਾਥ ਹੁੰਦਾ ਜਿਹਨੂੰ ਬਦਲਣਾ ਬਹੁਤ ਮੁਸ਼ਕਲ ਹੁੰਦਾ, ਬਹੁਤ ਔਖਾ ਹੁੰਦਾ ਅਤੇ ਇਹਦੇ ਨਾਲ ਬਹੁਤ ਸਾਰੇ ਲੋਕ, ਬਹੁਤ ਸਾਰੇ ਬੰਦੇ ਪ੍ਰਭਾਵਿਤ ਹੁੰਦੇ ਨੇ। ਤਾਂ ਇਸ ਤਰੀਕੇ ਨਾਲ ਪਹਿਲਾਂ ਹੀ ਉਸ ਤਰ੍ਹਾਂ ਪੁਣ ਛਾਣ ਕਰਕੇ, ਕਿਉਂਕਿ ਜਦੋਂ ਅਸੀਂ ਰਿਸ਼ਤਾ ਜੋੜਦੇ ਹਾਂ ਉਹਦੇ ਵਿੱਚ ਬੁਨਿਆਦ ਹੁੰਦੀ ਆ। ਦੁੱਖ ਦੀ ਗੱਲ ਇਹ ਹੈ ਕਿ ਅੱਜ ਕੱਲ੍ਹ ਬੁਨਿਆਦ ਪ੍ਰੋਪਰਟੀ ਦੀ ਰੱਖੀ ਜਾਂਦੀ ਆ ਕਿ ਕਿੱਲੇ, ਕੋਠੀਆਂ, ਕਾਰਾਂ, ਜ਼ਮੀਨਾਂ ਦੀ। ਪਰ ਦੋਸਤੋ, ਬੁਨਿਆਦ ਸੁਭਾਅ ਦੀ, ਪੜ੍ਹਾਈ ਲਿਖਾਈ ਦੀ ਜਾਂ ਅਸੀਂ ਕਹਿ ਲਈਏ ਆਦਤਾਂ ਦੀ, ਇਸ ਤਰ੍ਹਾਂ ਦੀਆਂ ਜਿਹੜੀ ਮੈਚਿੰਗ ਆ ਜੋੜੇ ਦੀ, ਉਹ ਆਪਸ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਆ। ਅਤੇ ਨਹੀਂ ਉਹਨਾਂ ਦਾ ਜਿਹੜਾ ਸਫ਼ਰ ਆ ਜੇ ਨਾ ਹੋਵੇ ਤਾਂ ਉਹ ਔਖਾ ਹੋ ਜਾਂਦਾ। ਫਿਰ ਕਿਸੇ ਭੈਣ ਭਾਈ ਦੇ, ਕਿਸੇ ਜਵਾਕਾਂ ਦੇ ਮੂੰਹ ਨੂੰ ਜਾਂ ਕੁਛ ਹੋਰ ਚੀਜ਼ਾਂ ਕਰਕੇ ਇਕੱਠੇ ਰਹਿਣਾ ਪੈ ਜਾਂਦਾ। ਪਰ ਦੋਸਤੋ, ਸਫ਼ਰ ਆ ਜਿਹੜਾ ਉਹ ਸੁਖਾਵਾਂ ਨਹੀਂ ਰਹਿੰਦਾ ਅਤੇ ਇਸ ਕਰਕੇ ਅੱਜ ਵੀ ਸਾਨੂੰ ਉਸ ਮਸਲੇ 'ਤੇ, ਉਸ ਸਮੇਂ ਦੇ ਵਿੱਚ ਜਾਣ ਦੀ ਲੋੜ ਆ। ਉਹ ਜਦੋਂ ਇਤਫਾਕ ਹੁੰਦਾ ਸੀ, ਪਿਆਰ ਹੁੰਦਾ ਸੀ, ਉਦੋਂ ਇਹ ਹੁੰਦਾ ਸੀ ਜੇ ਇੱਕ ਮੁੰਡਾ ਨੌਕਰੀ ਲੱਗਿਆ ਉਹਨੂੰ ਰਿਸ਼ਤਾ ਹੁੰਦਾ ਤਾਂ ਦੂਜੇ ਨੂੰ ਨਹੀਂ ਹੁੰਦਾ ਸੀ, ਤਾਂ ਦੋ ਦਾ ਵਿਆਹ ਇਕੱਠਾ ਕਰ ਲਿਆ ਜਾਂਦਾ ਸੀ। ਕੁੜੀ ਵਾਲਿਆਂ ਨੂੰ ਵੀ ਹੁੰਦਾ ਸੀ ਵੀ ਇਸ ਤਰ੍ਹਾਂ ਰਿਸ਼ਤਾ ਸਿਰੇ ਚੜ੍ਹ ਜੂ, ਜਾਂ ਕੀ ਹੁੰਦਾ ਸੀਗਾ ਜੇ ਕੋਈ ਕੋਈ ਵਾਧ ਘੱਟ ਹੁੰਦੀ ਸੀ ਤਾਂ ਉਹ ਘਰਾਂ ਦੇ ਵਿੱਚ ਐਡਜਸਟ ਕਰ ਲਈ ਜਾਂਦੀ ਸੀ। ਪਰ ਅਜੋਕੇ ਸਮੇਂ ਦੇ ਵਿੱਚ ਇਹ ਚੀਜ਼ਾਂ ਨਹੀਂ ਅਤੇ ਇਹ ਚੀਜ਼ਾਂ ਤੋਂ ਅਸੀਂ ਦੂਰ ਹੋ ਗਏ, ਜਾਂ ਅਸੀਂ ਕਹਿ ਲਈਏ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਅਤੇ ਵੈਸੇ ਅੱਜ ਅਸੀਂ ਕਹਿੰਦੇ ਹਾਂ ਕਿ ਬੱਚੇ ਕੈਨੇਡਾ, ਅਮਰੀਕਾ ਚਲੇ ਗਏ, ਅਤੇ ਬੱਚਿਆਂ ਨੂੰ ਵੀ ਇਸ ਗੱਲ ਲਈ ਚਾਹੀਦਾ ਕਿ ਉਹਨਾਂ ਦੇ ਮਾਤਾ ਪਿਤਾ ਦਾ, ਉਹਨਾਂ ਦੇ ਵੱਡਿਆਂ ਦਾ, ਬਜ਼ੁਰਗਾਂ ਦਾ ਇੱਕ ਤਜਰਬਾ, ਉਹ ਤਜਰਬੇ ਦੀ ਰਾਏ ਜਿਹੜੀ ਉਹ ਜ਼ਰੂਰ ਲੈ ਲੈਣੀ ਜ਼ਰੂਰੀ ਹੈ, ਕਿਉਂਕਿ ਰਿਸ਼ਤਾ ਭਾਵਨਾਵਾਂ ਦਾ ਹੁੰਦਾ, ਰਿਸ਼ਤਾ ਸਾਂਝਾਂ ਦਾ ਹੁੰਦਾ, ਰਿਸ਼ਤਾ ਵਿਚਾਰਾਂ ਦਾ ਹੁੰਦਾ, ਰਿਸ਼ਤਾ ਸਾਥ ਦਾ ਹੁੰਦਾ। ਅਤੇ ਜਿਹੜੀ ਪੈਸਾ ਧੇਲਾ ਇਹ ਆਉਂਦੀ ਜਾਂਦੀ ਰਹਿੰਦੀ ਹੈ ਖੇਡ, ਇਹ ਕਦੇ ਬੰਦਾ ਆਪਾਂ ਕਹਿ ਲਈਏ ਮੁੱਠੀ 'ਚ ਹੁੰਦਾ ਅਤੇ ਕਦੇ ਬੰਦਾ ਜੱਫੇ 'ਚ ਹੁੰਦਾ, ਇਹ ਵਾਧਾ ਘੱਟਦਾ ਰਹਿੰਦਾ। ਪਰ ਓਵਰਆਲ ਮੋਟੇ ਤੌਰ 'ਤੇ ਸਾਡੇ ਆਪਸ ਦੇ ਵਿੱਚ ਵਿਚਾਰ ਦੋਸਤੋ ਸਾਂਝਾਂ ਮਿਲਣੀਆਂ ਚਾਹੀਦੀਆਂ, ਸਾਡੇ ਬੱਚੇ ਆ ਜਿਹੜੇ ਉਹ ਸੌਖੇ ਰਹਿਣ, ਸਾਰੇ ਸਲਾਮਤ ਰਹਿਣ। ਅਤੇ ਉਸ ਸਮੇਂ ਦੇ ਵਿਚੋਲੇ ਸੀ ਜਿਹੜੇ ਉਹ ਲੱਭਿਆ ਨਹੀਂ ਲੱਭਦੇ ਸੀ, ਵਿਚੋਲਿਆਂ ਨੂੰ ਬੜੀਆਂ ਟੀਚਰਾਂ ਵੀ ਹੁੰਦੀਆਂ, ਸਿੱਠਣੀਆਂ ਵੀ ਹੁੰਦੀਆਂ, ਹੈ ਨਾ, ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ, ਇਸ ਤਰ੍ਹਾਂ ਦੀਆਂ ਬੋਲੀਆਂ ਵੀ ਵਿਆਹਾਂ ਦੇ ਵਿੱਚ ਹੁੰਦੀਆਂ ਸੀ। ਪਰ ਅਜੋਕੇ ਸਮੇਂ ਦੇ ਵਿੱਚ ਇਹ ਸਭ ਕੁਛ ਨਹੀਂ ਰਿਹਾ। ਤੁਹਾਡੇ ਇਸ ਮਸਲੇ 'ਤੇ ਕੀ ਰਾਏ ਆ, ਕੀ ਵਿਚਾਰ ਆ, ਤੁਸੀਂ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਵਿਚਾਰਾਂ ਦੀ ਬੇਸਬਰੀ ਨਾਲ ਇੰਤਜ਼ਾਰ ਰਹੂਗਾ, ਉਹਨਾਂ ਸਮਿਆਂ ਦੀ, ਉਹਨਾਂ ਵਿਆਹਾਂ ਦੀ, ਉਹਨਾਂ ਵਿਚੋਲਿਆਂ ਦੀ, ਅਤੇ ਜਾਂ ਅੱਜ ਦੇ ਵਿਚੋਲੇ ਜਾਂ ਤੁਹਾਡਾ ਅਨੁਭਵ ਕੀ ਰਿਹਾ, ਤੁਸੀਂ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ।